ਇਹ ਕੀ ਆ? ਕੀ ਆ ਇਹ ਪੁੱਤ, ਕੀ ਆ?
ਚਾਪੂ।
ਸੱਪ? ਤੁਸੀਂ ਡਰਦੇ ਹੋ?
ਟਾਟਿਆ।
ਹੈਂ? ਸੱਪ ਤੋਂ ਡਰ ਲੱਗਦਾ? ਚੱਕ ਲਾ, ਚੱਕ ਲਾ। ਹਾਏ, ਸੱਪ ਆ ਗਿਆ, ਸੱਪ ਆ ਗਿਆ, ਸੱਪ ਆ ਗਿਆ, ਭੱਜ ਲਿਆ, ਭੱਜ ਲਿਆ। ਕਚਰੀਂਡੇ ਲੈ ਕੇ ਆਉਂਦੇ, ਬਿਲਕੁਲ ਹੀ ਸੱਪ ਵਰਗੇ ਲੱਗਦੇ ਆ, ਬਲਬਲੇ ਮੇ ਖਾਦੇ ਹੋਏ ਆ, ਧਾਰੀਆਂ ਧੁਰੀਆਂ ਬਣੀਆਂ ਹੋਈਆਂ ਉੱਤੇ। ਛੋਟੇ ਨਿਆਣੇ ਡਰਦੇ ਆ।
ਮੋਟਾ ਉੱਠਿਆ ਬਲੂ।
ਹਾਂਜੀ, ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਹਾਂਜੀ, ਸਾਉਣ ਦੇ ਵਿੱਚ ਤਕਰੀਬਨ ਹਰ ਇੱਕ ਘਰ ਹੀ ਇਹ ਬਣਦੇ ਨੇ ਪੂੜੇ ਤੇ ਸਾਡੇ ਵੀ ਅੱਜ ਵਾਰੀ ਆ ਗਈ ਤੇ ਹਰਪ੍ਰੀਤ ਤੇ ਮਨਦੀਪ ਲੱਗੀਆਂ ਹੋਈਆਂ ਨੇ ਇਹ ਤਿਆਰੀ ਕਰਨ। ਮੈਂ ਘਰ ਨਹੀਂ ਸੀਗੀ, ਮੈਂ ਗੁਰਦੁਆਰਾ ਸਾਹਿਬ ਗਈ ਹੋਈ ਸੀਗੀ। ਸ਼ਾਮ ਦਾ ਰਹਿਰਾਸ ਸਾਹਿਬ ਦਾ ਪਾਠ ਮੈਂ ਕਰਦੀ ਹੁੰਦੀ ਹਾਂ ਤੇ ਇਹ ਫਿਰ ਪਿੱਛੋਂ ਤਿਆਰੀ ਕਰਦੀ ਸੀ। ਇਹਨਾਂ ਨੇ ਆਪ ਹੀ ਵੀਡੀਓ ਬਣਾਈ, ਥੋੜ੍ਹੀ ਬਹੁਤ ਸ਼ੂਟ ਕਰੀ, ਮੈਂ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਉੱਧਰ ਆਟਾ ਘੋਲਦੇ ਸੀਗੇ ਤੇ ਇੱਧਰ ਇਹ ਖੀਰ ਧਰੀ ਆ ਚੁੱਲ੍ਹੇ 'ਤੇ, ਚੌਲ ਧਰੇ ਨੇ ਪਹਿਲਾਂ ਪਾਣੀ ਵਿੱਚ ਪਾ ਕੇ ਵੀ ਚੱਲ ਪਹਿਲਾਂ ਇਹ ਰਿੱਝ ਜਾਣ। ਤੇ ਜਦੋਂ ਚੌਲ ਰਿੱਝ ਗਏ ਤੇ ਹੁਣ ਇਹਦੇ ਵਿੱਚ ਪਾਤਾ ਆ ਅੱਜ ਵੱਡਾ ਜੱਗ ਦੁੱਧ ਦਾ। ਹੁਣ ਇਹ ਮਿਕਸ ਕਰ ਦੇਣਾ, ਉਬਾਲੀ ਆ ਜੂਗੀ। ਵੈਸੇ ਜ਼ਿਆਦਾਤਰ ਅਸੀਂ ਇਉਂ ਨਹੀਂ ਬਣਾਉਂਦੇ ਹੈਗੇ, ਅਸੀਂ ਸਿੱਧਾ ਦੁੱਧ ਦੇ ਵਿੱਚ ਚੌਲ ਪਾ ਕੇ ਗੈਸ 'ਤੇ ਉਵੇਂ ਬਣਾਉਂਦੇ ਹਾਂ। ਬਸ ਅੱਜ ਥੋੜ੍ਹਾ ਲੇਟ ਹੋ ਗਏ ਸੀਗੇ। ਤੇ ਹਾਂਜੀ, ਆਹ ਸਮਾਨ ਪਿਆ ਵਾ ਜਿਹੜਾ ਆਪਾਂ ਨੂੰ ਪੂੜੇ ਬਣਾਉਣ ਨੂੰ ਚਾਹੀਦਾ ਵਾ, ਖੁਰਚਣਾ ਅਤੇ ਵਗੈਰਾ, ਤੇਲ, ਡੱਕਾ ਤਿਆਰ ਕਰਿਆ ਹੋਇਆ ਅਤੇ ਉਹ ਕਾਰਡ ਜਿਹਦੇ ਨਾਲ ਫਲਾਉਣਾ ਆ ਪੂੜਾ। ਅਤੇ ਇੱਧਰ ਖੀਰ ਦੀ ਤਿਆਰੀ ਜਾਣੀ ਪੂਰੀ ਕਰਕੇ ਲੱਗਣਗੇ। ਇਹਦੇ ਵਿੱਚ ਹੁਣ ਚੀਨੀ ਮਿਕਸ ਕਰ ਰਹੇ ਨੇ। ਇੱਧਰ ਕਸਟਰਡ ਪਾਉਣ ਲੱਗਿਆ ਥੋੜ੍ਹਾ ਜਿਹਾ। ਖੀਰ ਦੇ ਵਿੱਚ ਕਸਟਰਡ ਦਾ ਸਵਾਦ ਵਧੀਆ ਲੱਗਦਾ, ਖੀਰ ਜ਼ਿਆਦਾ ਟੇਸਟੀ ਹੋ ਜਾਂਦੀ ਆ, ਤਾਂ ਕਰਕੇ ਦੋ ਚਮਚ ਵਿੱਚ ਕਸਟਰਡ ਘੋਲ ਕੇ ਪਾਤਾ ਸੀਗਾ। ਜਦੋਂ ਪੂੜੇ ਬਣਾਉਣ ਲੱਗੇ ਤਾਂ ਮੀਂਹ ਆ ਗਿਆ। ਵੈਸੇ ਕਰਿਆ ਤਾਂ ਵਿਹੜਾ ਜਿਹਾ ਹੀ ਗਿੱਲਾ, ਬਟ ਫੇਰ ਵੀ ਕੰਮ ਵਧਾ ਤਾ ਤੇ ਫਟਾਫਟ ਫਿਰ ਚੁੱਲ੍ਹਾ ਚੱਕ ਕੇ ਛੱਤ ਦੇ ਥੱਲੇ ਕਰਿਆ ਅੰਦਰ
ਆਂਦੇ ਨਹੀਂ ਹੁੰਦੇ।
ਚੁੱਲ੍ਹੇ ਚੌਂਕੇ ਦੇ ਵਿੱਚ। ਫਿਰ ਉੱਥੇ ਲੱਗੀਆਂ ਬਣਾਉਣ ਇਹ। ਉੱਥੇ ਸਮਾਨ ਦਾ ਸਾਰਾ ਖਿਲਾਰਾ ਖਿੰਡਿਆ ਪਿਆ ਵਾ। ਚੁੱਲ੍ਹਾ ਚੌਂਕਾ ਸਾਡਾ ਛੋਟਾ ਹੀ ਆ। ਉੱਧਰ ਮੇਰੀ ਗੁਰਦੁਆਰਾ ਸਾਹਿਬ ਵਿੱਚ ਪਾਠ ਕਰਦੀ ਦੀ ਆਵਾਜ਼ ਆ ਰਹੀ ਆ। ਸਾਡੇ ਇੱਥੇ ਗ੍ਰੰਥੀ ਸਾਹਿਬ ਗੁਰਦੁਆਰਾ ਸਾਹਿਬ ਦਾ ਵੀ ਚਲਿਆ ਗਿਆ ਤੇ ਹਜੇ ਤੱਕ ਕੋਈ ਨਵਾਂ ਮਿਲਿਆ ਨਹੀਂ ਹੈਗਾ। ਉਦੋਂ ਤੱਕ ਅਸੀਂ ਆਪ ਹੀ ਲੇਡੀਜ਼ ਸਾਰਦੇ ਹਾਂ, ਆਂਢ ਗੁਆਂਢ ਦੇ ਇਕੱਠੇ ਹੋ ਕੇ ਪਾਠ ਕਰਦੇ ਹਾਂ ਦੋਏ ਟਾਈਮ। ਬੱਚਿਆਂ ਨੂੰ ਮੀਂਹ ਮਸਾਂ ਆਇਆ, ਉਹ ਖੇਡਣ ਲੱਗੇ ਪਏ ਨੇ ਮੀਂਹ ਦੇ ਵਿੱਚ। ਆਇਆ ਤਾਂ ਥੋੜ੍ਹਾ ਜਿਹਾ ਹੀ ਸੀਗਾ, ਬਸ ਵਿਹੜਾ ਜਿਹਾ ਹੀ ਗਿੱਲਾ ਕਰਕੇ ਚਲਿਆ ਗਿਆ। ਜ਼ਿਆਦਾ ਨਹੀਂ ਮੀਂਹ ਪੈ ਰਿਹਾ ਸਾਡੇ ਨਾਲ ਤਾਂ ਇਸ ਵਾਰ ਰੱਬ ਰੁੱਸਿਆ ਹੋਇਆ ਵਾ।
ਗੱਡੀ ਕੋ ਜ਼ਿਆਦਾ ਦੇ ਜ਼ਿਆਦਾ।
ਬਸ ਬਣਨ ਵਾਲੇ ਹੀ ਨੇ ਪੂੜੇ, ਵਿੰਗੇ ਟੇਢੇ ਜਿਹੋ ਜਿਹੇ ਬਣੇ। ਆਜੋ ਜੀ, ਜਿਹਨੇ ਜਿਹਨੇ ਖਾਣੇ ਆ, ਤੁਸੀਂ ਵੀ ਮਜ਼ਾ ਲਓ।
ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ। ਰੱਬ ਜੀ, ਕੀ ਹੋ ਗਿਆ?
ਤੈਨੂੰ ਸੇਕ ਲੱਗਦਾ ਮਾੜਾ ਜਿਹਾ।
ਤੇ ਕਿਸਨੇ ਖਾਣਾ ਟੂਟਾ ਟੂਟਾ?
ਤੂੰ ਮੈਂ ਤੁਹਾਡੇ ਪੱਲੇ ਵਿੱਚ ਹੀ ਫਸਿਆ ਪਿਆ। ਹਾਏ ਰੱਬ ਜੀ, ਕੀ ਹੋਇਆ?
ਕਿਆ ਹੈ ਰੱਬ, ਮੀਂਹ ਨਹੀਂ ਪਾਉਂਦਾ। ਕਾਕੂ, ਨਵਤੇਜ ਓਏ, ਹੈਲੋ ਕਰੋ।
ਹੈਲੋ। ਹੈਲੋ।
ਕਿ ਕੈਸੇ ਹੋ?
Hello, hello, hello.